ਪ੍ਰਧਾਨ ਜੀ, ਅੱਜ ਤੁਹਾਨੂੰ ਅਹੁਦਾ ਦਿੱਤਾ ਗਿਆ ਹੈ ਦੀਨਾਨਗਰ ਕਲੱਬ ਦਾ, ਕੀ ਕਹਿਣਾ ਚਾਹੁੰਦੇ ਹੋ?
ਸਰ, ਇਹ Dinanagar Press Club ਦਾ ਜਿਹੜੀ ਮੀਟਿੰਗ ਕੀਤੀ ਆ, ਇਹ ਉੱਦਾਂ ਨਹੀਂ ਹੈਗਾ, ਇੱਕ ਭਾਈਚਾਰਾ ਹੈ। ਇਹਦੇ ਵਿੱਚ ਹੈ ਕਿ ਅਸੀਂ ਸਾਰੇ ਇਕੱਠੇ ਮਿਲ ਜੁਲ ਕੇ ਪਬਲਿਕ ਦੀ ਸੇਵਾ ਕਰੀਏ, ਤਾਂ ਜੋ ਅ, ਸਮਾਜ ਦੇ ਜਿਹੜੇ ਕੰਮ ਵੰਚਿਤ ਆ ਉਹ ਪੂਰੇ ਹੋ ਸਕਣ, ਕਿਸੇ ਗਰੀਬ ਆਦਮੀ ਨੂੰ ਉਹਦਾ ਹੱਕ ਮਿਲ ਸਕੇ। ਇਸ ਕਰਕੇ ਇਕੱਠ ਹੋਇਆ। ਪ੍ਰਧਾਨਗੀ ਪ੍ਰਧੂਨਗੀ ਦਾ ਤੇ ਇੱਕ ਹੈ ਕਿ ਟੀਮ ਨੂੰ ਚਲਾਉਣ ਵਾਸਤੇ ਆ, ਜਦ ਕਿ ਪ੍ਰਧਾਨ ਸਾਰੇ ਹੀ ਆ, ਕਿਉਂਕਿ ਮੈਂਬਰ ਤੋਂ ਬਗੈਰ ਕੋਈ ਪ੍ਰਧਾਨ ਨਹੀਂ ਤੇ ਪ੍ਰਧਾਨਗੀ ਦੀ ਇਕੱਲੇ ਦੀ ਕੋਈ ਵੈਲਿਊ ਨਹੀਂ। ਇਸ ਕਰਕੇ ਮੇਰੇ ਬਾਕੀ ਵੀ ਵੀਰਾਂ ਨੂੰ ਬੇਨਤੀ ਹੱਥ ਜੋੜ ਕੇ ਵੀ ਇੱਕ ਕਾਰਵਾਂ ਵੱਡਾ ਬਣਾ ਕੇ ਨਾਲ ਚੱਲੀਏ। ਜਿਹੜੀ ਵੀ ਸਮੱਸਿਆਵਾਂ ਹੈ ਦੀਨਾਨਗਰ ਦੇ ਵਿੱਚ, ਨਸ਼ਾ ਹੋ ਗਿਆ, ਇਨਕਰੋਚਮੈਂਟ ਹੋ ਗਈ, ਜਾਂ ਜਿੱਥੇ ਡਿਵੈਲਪਮੈਂਟ ਨਹੀਂ ਹੋਈ ਦੀ, ਜਾਂ ਜਿੱਥੇ ਗਰੀਬ ਨੂੰ ਇਨਸਾਫ ਨਹੀਂ ਮਿਲ ਰਿਹਾ ਤੇ ਉਹਦੀ ਮਦਦ ਕੀਤੀ ਜਾਵੇ, ਮੇਰਾ ਇਹੋ ਹੀ ਕਹਿਣਾ ਹੈ। ਤੇ ਇਸ ਕਰਕੇ ਮੈਂ ਸਾਰਿਆਂ ਨੂੰ ਅਪੀਲ ਕਰਨਾ ਕਿ ਸਾਰੇ ਨਾਲ ਹੋ ਕੇ ਚੱਲਣ। ਪ੍ਰਧਾਨਗੀ ਸਰਧਾਨਗੀ ਬਾਅਦ ਦੀਆਂ ਗੱਲਾਂ, ਇਕੱਠ ਦਾ ਮੁੱਲ ਹੈ। ਜਿੱਥੇ ਇਕੱਠ ਹੋ ਕੇ ਚੱਲੇਗੀ, ਉੱਥੇ ਜੈ ਜੈਕਾਰ ਹੋਏਗੀ।
ਤੁਸੀਂ ਆਪਣੇ ਕਲੱਬ ਦੇ ਜਿਹੜੇ ਮੈਂਬਰ ਨੇ, ਉਹਨਾਂ ਨੂੰ ਕੀ ਅਪੀਲ ਕਰਦੇ ਹੋ?
ਕਲੱਬ ਦੇ ਸਾਰੇ ਪ੍ਰਧਾਨ ਹੈ ਤੇ ਚੰਗੇ ਕੰਮ ਕਰਨ, ਲੋਕਾਂ ਨੂੰ ਇਨਸਾਫ ਦਿਵਾਉਣ, ਲੋਕਾਂ ਦੀਆਂ ਸਮੱਸਿਆਵਾਂ ਚੁੱਕਣ, ਕਿਉਂਕਿ ਅਖਬਾਰ ਦਾ ਕੰਮ, ਪੱਤਰਕਾਰ ਦਾ ਕੰਮ ਹੈ ਸੂਚਨਾ ਦੇਣਾ, ਤੰਤਰ ਨੂੰ ਦੇਣਾ, ਤੇ ਤੰਤਰ ਹੁਸ਼ਿਆਰ ਹੋਏ ਤੇ ਜੇ ਸਾਡੇ ਪ੍ਰੈਸ ਵਾਲੇ ਢਿੱਲੇ ਹੋਣਗੇ ਤੇ ਅਫਸਰ ਨੇ ਤੇ ਕੰਮ ਕਰਨਾ ਨਹੀਂ ਹੈਗਾ ਜੀ। ਅਫਸਰ ਤੇ ਅੱਗੇ ਕਹਿੰਦਾ ਮੈਂ ਕੰਮ ਨਾ ਕਰਾਂ। ਇਸ ਕਰਕੇ ਮੇਰੀ ਤੇ ਇਹੋ ਹੀ ਸਾਰੇ ਅੱਗੇ ਬੇਨਤੀ ਹੈ ਕਿ ਇਹ ਜਿਹੜਾ ਵੀ ਮੁੱਦਾ ਚੁੱਕਿਆ, ਤੁਸੀਂ ਇਕੱਠੇ ਹੋਏ ਹੋ ਸਾਰੇ, ਸਾਰੇ ਇੱਕ ਤੋਂ ਇੱਕ ਵਧੀਆ ਬੰਦੇ ਆ, ਇਹ 'ਚ ਕੋਈ ਸ਼ੱਕ ਨਹੀਂ। ਪਬਲਿਕ ਦੇ ਸਾਈਡ ਰੱਖ ਕੇ, ਜਿਹੜੇ ਪਬਲਿਕ ਤੇ ਵੀ ਉਹਨੂੰ ਸਾਈਡ ਰੱਖ ਕੇ ਤੁਸੀਂ ਅੱਛੇ ਕੰਮ ਕਰੋ, ਸਾਰੇ ਨਾਲ ਤੁਰਦੇ ਆ। ਇੱਕ ਵਾਰੀ ਕਾਰਵਾਂ ਤੁਰ ਪੈਂਦਾ, ਪੂਰਾ ਸਭ ਕੁਝ ਨਾਲ ਤੁਰ ਪੈਂਦਾ। ਇਸ ਕਰਕੇ ਬੜੀ ਮਿਹਰਬਾਨੀ, ਧੰਨਵਾਦ ਕਿ ਤੁਸੀਂ ਸਾਰਿਆਂ ਨੂੰ ਕਲੱਬ ਦੇ ਵਿੱਚ ਨਾਲ ਲੈ ਕੇ ਚੱਲੇ ਆ ਤੇ ਬਹੁਤ ਬਹੁਤ ਧੰਨਵਾਦ ਹੈ ਜੀ।
ਅੱਜ ਦੀ ਜਿਹੜੀ ਬੋਡੀ ਬਣਾਈ ਗਈ ਹੈ, ਇਹ ਸਾਰਿਆਂ ਦੇ ਇੱਕ ਸਹਿਯੋਗ ਨਾਲ ਅੱਜ ਨਵਾਂ ਪ੍ਰਧਾਨ ਥਾਪਿਆ ਗਿਆ ਵਾ। ਪੁਰਾਣੀਆਂ ਜਿਹੜੀਆਂ ਸੀਗੀ ਪ੍ਰਧਾਨ ਸਾਡੇ, ਉਹ ਚੇਂਜ ਹੋ ਚੁੱਕੇ ਨੇ।
ਅੱਜ ਕਲੱਬ ਦੀ ਮੀਟਿੰਗ ਹੋਈ ਹੈ ਯੂਨੀਅਨ ਦੀ ਸਾਡੀ, ਨਵੇਂ ਪ੍ਰਧਾਨ ਚੁਣੇ ਗਏ ਰਜਿੰਦਰ ਸੈਣੀ ਜੀ। ਮੈਂ ਬਹੁਤ ਸਾਰੀਆਂ ਵਧਾਈਆਂ ਦਿੰਦਾ ਆਪਣੇ ਭਰਾ ਨੂੰ ਤੇ ਅਸੀਂ ਸਾਰੇ ਆਸ ਕਰਦੇ ਹਾਂ ਕਿ ਬਹੁਤ ਵਧੀਆ ਤਰੀਕੇ ਨਾਲ ਕੰਮ ਚੱਲੇ, ਕਿਉਂਕਿ ਕੋਈ ਵੀ ਯੂਨੀਅਨ ਬਣਦੀ ਹੈ, ਉਹ ਸਾਰਿਆਂ ਦੀ ਏਕਤਾ ਦੇ ਨਾਲ ਹੀ ਚੱਲਦੀ ਹੈ, ਸਾਰੀ ਦੀ ਸਲਾਹ ਨਾਲ ਚੱਲਦੀ ਹੈ ਤੇ ਮਸਲੇ ਹੱਲ ਕਰਨ ਲਈ ਬਣਾਈ ਜਾਂਦੀ ਹੈ। ਪਿੱਛੇ ਵੀ ਯੂਨੀਅਨ ਚੱਲੀ ਹੈ, ਹੁਣ ਨਵੇਂ ਪ੍ਰਧਾਨ ਕੋਲ ਬਹੁਤ ਸਾਰੀਆਂ ਆਸਾਂ ਨੇ। ਅਸੀਂ ਚਾਹਾਂਗੇ ਵੀ ਜਿਹੜੇ ਮਸਲੇ ਪਿੱਛੇ ਪੈਂਡਿੰਗ ਰਹਿ ਗਏ ਜਾਂ ਜਿਹੜੇ ਸਾਡੇ ਕੋਈ ਨੁਮਾਇੰਦੇ ਸੈਟੀਸਫਾਈ ਨਹੀਂ ਹੋਏ, ਪ੍ਰਧਾਨ ਜੀ ਨਵੇਂ ਜਿਹੜੇ ਰਜਿੰਦਰ ਸੈਣੀ ਜੀ ਬਣਾਏ ਨੇ, ਇਹ ਉਹਨਾਂ ਨੂੰ ਸੈਟੀਸਫਾਈ ਕਰਨ, ਕਿਉਂਕਿ ਮਸਲਿਆਂ ਵਾਸਤੇ ਯੂਨੀਅਨ ਬਣਦੀ ਹੈ, ਨਾ ਕਿ ਨਿੱਜੀ ਮਸਲਿਆਂ ਵਾਸਤੇ। ਸੋ ਪੱਤਰਕਾਰਾਂ ਦੇ ਜਿਹੜੇ ਵੀ ਮਸਲੇ ਨੇ, ਉਹਨਾਂ ਨੂੰ ਨਿਬੇੜਿਆ ਜਾਵੇ, ਉਹਨਾਂ ਦੇ ਨਾਲ ਚੱਲਿਆ ਜਾਵੇ। ਅਸੀਂ ਇਹੋ ਆਸ ਕਰਨੇ ਆ ਰਜਿੰਦਰ ਸੈਣੀ ਜੀ ਕੋਲੋਂ। ਬੜੀ ਆਸਾਂ ਦੇ ਨਾਲ ਇਹ ਨਵਾਂ ਪ੍ਰਧਾਨ ਬਣਾਇਆ ਰਜਿੰਦਰ ਸੈਣੀ Dinanagar Press Club ਦਾ। ਸੋ ਮੇਰੇ ਵੱਲੋਂ, ਸਾਡੀ ਸਾਰੀ ਟੀਮ ਵੱਲੋਂ ਇਹਨਾਂ ਨੂੰ ਬਹੁਤ ਸਾਰੀਆਂ ਵਧਾਈਆਂ।
ਹਾਂਜੀ, ਇਹ ਬਹੁਤ ਖੁਸ਼ੀ ਦੀ ਗੱਲ ਹੈ ਜੀ। ਸਾਡੇ ਵੱਡੇ ਭਰਾ ਰਜਿੰਦਰ ਸੈਣੀ ਜੀ ਬਹੁਤ ਪੁਰਾਣੇ ਪੱਤਰਕਾਰ ਨੇ ਤੇ ਅੱਜ ਇਹਨਾਂ ਨੂੰ ਆਪਣੀ ਅਸੀਂ ਪ੍ਰੈਸ ਕਲੱਬ ਦਾ ਪ੍ਰਧਾਨ ਵਜੋਂ ਚੁਣਿਆ ਆ ਸਾਰਿਆਂ ਨੇ ਸਰਬਸੰਮਤੀ ਨਾਲ, ਤੇ ਉਮੀਦ ਕਰਦੇ ਹਾਂ ਕਿ ਸਾਡੇ ਸਾਰਾ ਭਾਈਚਾਰਾ, ਜਿੰਨੇ ਵੀ ਪ੍ਰੈਸ ਦੇ ਮੈਂਬਰ ਨੇ, ਇਹਨਾਂ ਨਾਲ ਰਲ ਮਿਲ ਕੇ ਬੜੀ ਨਿਮਰਤਾ ਨਾਲ ਕੰਮ ਕਰਨਗੇ ਤੇ ਲੋਕਾਂ ਨੂੰ ਆਉਣ ਵਾਲੀਆਂ ਮੁਸੀਬਤਾਂ ਤੋਂ ਨਿਜਾਤ ਦਿਵਾਉਣਗੇ।